ਇਹ ਗਵਰਨਮੈਂਟ ਆਫ ਇੰਡੀਆ ਦੀ ਇੱਕ।
ਤੋਂ ਪੰਜਾਬ ਭਰ ਦੇ ਵਿੱਚ ਡਿਪਟੀ ਕਮਿਸ਼ਨਰ ਨੂੰ ਮੈਮੋਰੈਂਡਮ ਦਿੱਤੇ ਗਏ ਨੇ ਔਰ ਮੰਗ ਕੀਤੀ ਗਈ ਆ ਕਿ ਝੋਨੇ ਦਾ ਜਿਹੜਾ ਝਾੜ ਘੱਟ ਨਿਕਲਿਆ, ਇਹਨੂੰ ਕੁਦਰਤੀ ਆਫਤ ਵਿੱਚ ਐਲਾਨ ਕਰਾਇਆ ਜਾਵੇ, ਪੰਜਾਬ ਸਰਕਾਰ ਕੇਂਦਰ ਕੋਲ ਪੈਰਵਾਈ ਕਰਕੇ, ਕਿਉਂਕਿ ਮੌਸਮ ਦੀ ਖਰਾਬੀ ਕਾਰਨ ਝਾੜ ਘੱਟ ਨਿਕਲਿਆ, ਬਿਮਾਰੀਆਂ ਜਿਹੜੀਆਂ ਪਈਆਂ ਨੇ, ਬਦਰੰਗੀ ਦਾਣਾ ਹੋਇਆ, ਹਲਦੀ ਰੋਗ ਹੋਇਆ, ਬੋਨਾ ਵਾਇਰਸ ਹੋਇਆ ਔਰ ਬਹੁਤ ਜਗ੍ਹਾ 'ਤੇ ਮੋਇਸਚਰ ਘੱਟ ਨਹੀਂ ਰਿਹਾ ਮੌਸਮ ਦੀ ਵਜ੍ਹਾ ਕਾਰਨ। ਕੁੱਲ ਮਿਲਾ ਕੇ 30 ਤੋਂ 40% ਤੱਕ ਪੰਜਾਬ ਦੇ ਹਰ ਪਿੰਡ 'ਚ, ਹਰ ਪਰਿਵਾਰ 'ਚ ਇਸ ਘਾਟੇ ਦਾ ਨੁਕਸਾਨ ਉਠਾਉਣਾ ਪੈ ਰਿਹਾ ਔਰ ਇਸ ਘਾਟੇ ਦੀ ਭਰਪਾਈ ਲਈ ਕੁਦਰਤੀ ਆਫਤ ਐਲਾਨ ਕਰੇ ਬਿਨਾਂ ਮੈਂ ਸਮਝਦਾ ਪੋਸੀਬਲ ਨਹੀਂ ਹੈ ਔਰ ਪੰਜਾਬ ਸਰਕਾਰ ਚੁੱਪ ਬੈਠੀ ਆ। ਅਫਸੋਸ ਇਸ ਗੱਲ ਦਾ ਕਿ ਮੁੱਖ ਮੰਤਰੀ ਸਾਹਿਬ ਨੇ ਇੱਕ ਸ਼ਬਦ ਇਸ ਬਾਰੇ ਨਹੀਂ ਬੋਲੇ, ਨਾ ਕੋਈ ਮੰਤਰੀ ਇਸ ਬਾਰੇ ਬੋਲਿਆ, ਨਾ ਕੋਈ ਪੰਜਾਬ ਦਾ ਅਧਿਕਾਰੀ ਇਸ ਬਾਰੇ ਬੋਲਿਆ। ਹੁਣੇ ਹੁਣ ਅਸੀਂ ਡਿਪਟੀ ਕਮਿਸ਼ਨਰ ਮੈਡਮ ਪਟਿਆਲਾ ਨੂੰ ਮਿਲ ਕੇ ਆਏ ਹਾਂ ਅਤੇ ਉਹਨਾਂ ਨੇ ਆਪ ਮੰਨਿਆ ਵੀ ਝਾੜ ਘਟਿਆ, ਆਪ ਮੰਨਿਆ ਵੀ ਬਿਮਾਰੀ ਦਾ ਅਸਰ ਪਿਆ, ਬਦਰੰਗੀ ਦਾਣੇ ਦਾ, ਹਲਦੀ ਰੋਗ ਦਾ, ਬੋਨਾ ਵਾਇਰਸ ਦਾ। ਅਤੇ ਜਦੋਂ ਐਡਾ ਵੱਡਾ ਮਾਰੂ ਅਸਰ ਕਿਸਾਨਾਂ ਦੀ ਇਸ ਥਾਂ 'ਤੇ ਪੈ ਰਿਹਾ ਹੋਵੇ ਤਾਂ ਮੈਂ ਸਮਝਦਾ ਕਿ ਪੰਜਾਬ ਦਾ ਕਿਸਾਨ ਕਈ ਸਾਲ ਪਿੱਛੇ ਪੈ ਗਿਆ ਇਸ ਤਬਾਹੀ ਦੇ ਕਾਰਨ। ਅਤੇ ਪੰਜਾਬ ਨੂੰ ਬਹੁਤ ਇਹਨੂੰ ਪੰਜਾਬ ਸਰਕਾਰ ਨੂੰ ਸੰਜੀਦਗੀ ਨਾਲ ਲੈਣਾ ਚਾਹੀਦਾ ਸੀ, ਜਿਹੜਾ ਨਹੀਂ ਲਿਆ ਗਿਆ। ਅੱਜ ਸਾਡਾ ਆਉਣ ਦਾ ਮਕਸਦ ਪੰਜਾਬ ਸਰਕਾਰ ਨੂੰ ਜਗਾਉਣਾ ਵੀ ਆ, ਹਿਲਾਉਣਾ ਵੀ ਆ ਔਰ ਪੰਜਾਬ ਸਰਕਾਰ ਨੂੰ ਅਹਿਸਾਸ ਵੀ ਕਰਾਉਣਾ ਕਿ ਅਸੀਂ ਚੁੱਪ ਕਰਕੇ ਨਹੀਂ ਬੈਠ ਸਕਦੇ, ਅਸੀਂ ਕਿਸਾਨਾਂ ਦੀ ਮੰਡੀਆਂ ਵਿੱਚ ਸ਼ਰੇਆਮ ਲੁੱਟ ਨਹੀਂ ਦੇ ਸਕਦੇ। ਪੰਜਾਬ ਦੇ ਕਿਸਾਨਾਂ ਦੀ ਸ਼ਰੇਆਮ ਮੰਡੀਆਂ ਵਿੱਚ ਲੁੱਟ ਜਿਹੜੀ ਹੋ ਰਹੀ ਆ, ਕੱਟ ਜਿਹੜੇ ਲੱਗ ਰਹੇ ਨੇ, ਇਹ URS ਵਿੱਚ ਪਾਏ ਬਿਨਾਂ ਨਹੀਂ ਠੀਕ ਰਹਿ ਸਕਦਾ। ਅਸੀਂ ਇਹ ਮੰਗ ਕੀਤੀ ਆ ਕਿ ਝੋਨੇ ਦੀ ਖਰੀਦ ਨੂੰ URS ਵਿੱਚ ਪਾ ਕੇ ਜਿਹੜੀ ਇਹ ਕਟੌਤੀ ਲੱਗ ਰਹੀ ਆ ਮਨਮਰਜ਼ੀ ਦੀ ਸ਼ੈਲਰਾਂ ਵਾਲਿਆਂ ਵੱਲੋਂ, ਉਹ ਰੋਕੀ ਜਾਵੇ, ਲੁੱਟ ਰੋਕੀ ਜਾਵੇ ਔਰ ਇਹਨੂੰ ਕੁਦਰਤੀ ਆਫਤ ਐਲਾਨ ਕਰਵਾ ਕੇ 20,000 ਰੁਪਏ ਪ੍ਰਤੀ ਏਕੜ ਕਿਸਾਨ ਨੂੰ ਇਸ ਘਾਟੇ ਦੀ ਭਰਪਾਈ ਦੀ ਵਿਵਸਥਾ ਲਈ ਪੰਜਾਬ ਸਰਕਾਰ ਪੈਰਵਾਈ ਕਰੇ। ਔਰ ਅਸੀਂ ਇਹ ਵੀ ਸਮਝਦੇ ਹਾਂ ਕਿ ਜੇ ਪੰਜਾਬ ਦੀ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਨਾ ਨਿਭਾਈ, ਜੇ ਪੰਜਾਬ ਸਰਕਾਰ ਨੇ ਆਪਣਾ ਇਹ ਜਿਹੜਾ ਲੋਕਾਂ ਦੀ ਤਕਲੀਫ ਮੁਸ਼ਕਲ ਨੂੰ ਕੇਂਦਰ ਤੱਕ ਸਹੀ ਮਾਇਨਿਆਂ ਵਿੱਚ ਨਾ ਪਹੁੰਚਾਇਆ, ਤਾਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਅਸੀਂ ਭਾਰਤ ਦੇ ਖੇਤੀਬਾੜੀ ਮੰਤਰੀ ਕੋਲ ਜਾ ਕੇ ਪੰਜਾਬ ਦਾ ਕੇਸ ਆਪ ਜਾ ਕੇ ਰੱਖਾਂਗੇ, ਡੈਲੀਗੇਸ਼ਨ ਲੈ ਕੇ, ਔਰ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ, ਕਿਉਂਕਿ ਪੰਜਾਬ ਸਰਕਾਰ ਅਸਲ 'ਚ ਸ਼ਰਮਿੰਦਗੀ 'ਚ ਡੁੱਬੀ ਹੋਈ ਆ। ਪੰਜਾਬ ਸਰਕਾਰ ਕਿਸੇ ਨਾ ਕਿਸੇ ਤਰ੍ਹਾਂ ਆਪਣੀ ਗਲਤੀਆਂ ਕਰਕੇ ਦਬਾਅ ਹੇਠ ਆ ਪੰਜਾਬ ਸਰਕਾਰ ਦੀ ਨਲਾਇਕੀ ਦਾ, ਪੰਜਾਬ ਸਰਕਾਰ ਦੀ ਕਮਜ਼ੋਰੀ ਦਾ, ਪੰਜਾਬ ਸਰਕਾਰ ਦੇ ਬਚਪਨੇ ਦਾ ਕੇਂਦਰ ਨਜਾਇਜ਼ ਫਾਇਦਾ ਉਠਾ ਰਿਹਾ। ਕੇਂਦਰ ਨੂੰ ਅਸੀਂ ਕਹਿੰਦੇ ਹਾਂ ਵੀ ਪੰਜਾਬ ਸਰਕਾਰ ਦੀ ਨਲਾਇਕੀ ਕਾਰਨ ਪੰਜਾਬ ਦੀ ਬਾਂਹ ਮਰੋੜ ਕੇ ਪੰਜਾਬ ਦੇ ਲੋਕਾਂ ਨੂੰ ਉਹਦਾ ਖਮਿਆਜਾ ਭੁਗਤਣ ਲਈ ਮਜਬੂਰ ਨਾ ਕੀਤਾ ਜਾਵੇ ਔਰ ਪੰਜਾਬ ਸਰਕਾਰ 12,000 ਕਰੋੜ ਰੁਪਏ ਦਾ ਹਿਸਾਬ ਦੇਵੇ। 12,000 ਕਰੋੜ ਰੁਪਈਆ ਜਿਹੜਾ ਸਟੇਟ ਡਿਜ਼ਾਸਟਰ ਮੈਨੇਜਮੈਂਟ ਦਾ ਫੰਡ ਦਾ ਜਿਹੜਾ ਪਤਾ ਨਹੀਂ ਲੱਗ ਰਿਹਾ, ਉਹਦਾ ਚਿੱਠਾ ਜਾਰੀ ਕਰੇ, ਉਹਦਾ ਵਾਈਟ ਪੇਪਰ ਜਾਰੀ ਕਰੇ, ਉਹਦਾ ਹਿਸਾਬ ਕਿਤਾਬ ਦੇਵੇ, ਤਾਂ ਕਿ ਕੇਂਦਰ ਵੱਲੋਂ ਪੰਜਾਬ ਨੂੰ ਮਤਲਬ ਇਹ ਜਿਹੜੀ ਮੁਸੀਬਤ ਦੇ ਸਮੇਂ ਮਦਦ ਕਰਨ ਤੋਂ ਬਹਾਨਾ ਨਾ ਬਣ ਸਕੇ। ਪੰਜਾਬ ਅਸੀਂ ਕੇਂਦਰ ਨੂੰ ਵੀ ਅਪੀਲ ਕਰਦੇ ਹਾਂ ਕਿ ਕੇਂਦਰ ਸਰਕਾਰ ਇਸ ਬਹਾਨੇਬਾਜ਼ੀ ਤੋਂ ਗੁਰੇਜ਼ ਕਰੇ, ਕੇਂਦਰ ਸਰਕਾਰ ਪੰਜਾਬ ਸਰਕਾਰ ਦੀ ਨਲਾਇਕੀ ਦਾ ਫਾਇਦਾ ਨਾ ਉਠਾਏ ਔਰ ਇਹਦਾ ਖਮਿਆਜਾ ਲੋਕਾਂ ਨੂੰ ਭੁਗਤਣ ਲਈ ਨਾ ਮਜਬੂਰ ਕਰੇ। ਕੇਂਦਰ ਜਿਹੜਾ ਆਪਣਾ ਹਿਸਾਬ ਕਿਤਾਬ ਬਾਅਦ 'ਚ ਕਰੀ ਜਾਵੇ। ਪਿਛਲੇ 2023 ਦਾ ਹਿਸਾਬ ਆ ਇਹ ਕੈਗ ਦੀ ਰਿਪੋਰਟ, ਅਤੇ ਜਿਹੜੀ ਹੁਣ ਕੱਢੀ ਬੈਠੇ ਆ ਇਹ, ਅਤੇ ਜੇ ਪਿੱਛੇ 2 ਸਾਲ ਲੰਘ ਗਏ ਅਤੇ ਹੁਣ ਬਿਪਤਾ ਦੇ ਸਮੇਂ ਹਿਸਾਬ ਕਿਤਾਬ ਲੈ ਕੇ ਬੈਠ ਗਏ, ਵਿਆਹ 'ਚ ਬੀਜ ਦਾ ਲੇਖਾ ਲੱਗੇ ਆ ਬੀਜਣ। ਸੋ ਇਸ ਕਰਕੇ ਕੇਂਦਰ ਨੂੰ ਅਸੀਂ ਕਹਿੰਦੇ ਹਾਂ ਵੀ ਆਪਣਾ ਹਿਸਾਬ ਕਿਤਾਬ ਬਾਅਦ 'ਚ ਕਰਦੇ ਰਹੋ, ਠੀਕ ਆ, ਇਹਨਾਂ ਨੂੰ ਹਿਸਾਬ ਕਿਤਾਬ ਦੇਣਾ ਚਾਹੀਦਾ ਪੰਜਾਬ ਸਰਕਾਰ ਨੂੰ, ਪਰ ਵਿਪਤਾ ਸਮੇਂ, ਤਕਲੀਫ ਸਮੇਂ, ਦੁੱਖ ਸਮੇਂ ਇਸ ਘਾਟੇ ਦੀ ਭਰਪਾਈ ਲਈ ਕੇਂਦਰ ਜਿਹੜਾ ਹੈ, ਪਹਿਲੀ ਗੱਲ ਤਾਂ ਇਹਨੂੰ ਕੁਦਰਤੀ ਆਫਤ ਐਲਾਨ ਕਰੇ, ਜਿਹੜੀਆਂ ਬਿਮਾਰੀਆਂ ਪਈਆਂ ਨੇ, ਭਾਵੇਂ ਹਲਦੀ ਰੋਗ ਆ, ਬਦਰੰਗੀ ਦਾਣਾ, ਬੌਨਾ ਵਾਇਰਸ ਆ, ਅਤੇ ਦੂਜਾ ਇਹਦੀ ਭਰਪਾਈ ਡਿਜ਼ਾਸਟਰ ਫੰਡ ਦੇ ਵਿੱਚੋਂ, ਸਟੇਟ ਡਿਜ਼ਾਸਟਰ ਫੰਡ ਦੇ ਵਿੱਚੋਂ ਕਰੇ। ਅੱਧਾ ਪੈਸਾ ਸਰਕਾਰ ਪਾਵੇ ਪੰਜਾਬ ਦੀ, ਅੱਧਾ ਪੈਸਾ ਪਾਵੇ ਕੇਂਦਰ। ਪੰਜਾਬ ਸਰਕਾਰ ਨੇ ਜਿਹੜਾ ਰੰਗਲਾ ਪੰਜਾਬ ਮਿਸ਼ਨ ਦੇ ਨਾਂ ਹੇਠ ਪੈਸਾ ਇਕੱਠਾ ਕੀਤਾ, ਉਹ ਪੈਸਾ ਜਿਹੜਾ ਹੈ ਕਿਸਾਨਾਂ ਦੇ ਇਸ ਘਾਟੇ ਦੀ ਭਰਪਾਈ ਲਈ ਹਿੱਸੇ ਵਿੱਚ ਪਾਇਆ ਜਾਵੇ ਔਰ ਜਿਹੜੇ ਮਜ਼ਦੂਰ ਨੇ, ਆੜ੍ਹਤੀ ਨੇ ਜਾਂ ਸੈਲਰਾਂ ਵਾਲੇ ਨੇ, ਉਹਨਾਂ ਲਈ ਵੀ ਰਿਲੈਕਸੇਸ਼ਨ ਦੇ ਕੇ ਉਹਨਾਂ ਦੇ ਘਾਟੇ ਦੀ ਭਰਪਾਈ ਦੀ ਵਿਵਸਥਾ ਕੀਤੀ ਜਾਵੇ। ਸੋ ਅੱਜ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਅੱਜ ਸਾਡਾ ਮੈਮੋਰੈਂਡਮ ਦੇਣ ਦਾ ਮਕਸਦ ਸੀ ਸਰਕਾਰ ਨੂੰ ਜਗਾਉਣਾ, ਸਰਕਾਰ ਨੂੰ ਅਹਿਸਾਸ ਕਰਾਉਣਾ ਔਰ ਸਰਕਾਰ ਪੰਜਾਬ ਦੀ ਨੂੰ ਕੇਂਦਰ ਕੋਲ ਪੰਜਾਬ ਦਾ ਕੇਸ ਲੈ ਕੇ ਜਾਣ ਲਈ ਮਤਲਬ ਮਜਬੂਰ ਕਰਨਾ। ਔਰ ਇਹ ਵੀ ਅਸੀਂ ਚੇਤਾਵਨੀ ਦਿੱਤੀ ਆ ਨਾਲ ਵੀ ਜੇ ਨਾ ਕੀਤਾ ਤਾਂ ਅਸੀਂ ਇਹ ਚੱਲ ਜਾਵਾਂਗੇ।
ਅੱਜ ਸਾਰਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਡੀਸੀ ਸਾਹਿਬ ਦੇ ਦਫ਼ਤਰ ਦੇ ਵਿੱਚ ਆਇਆ, ਕਿਉਂਕਿ ਜਿਹੜਾ ਧਾਨ ਦਾ ਝਾੜ ਹੈ ਉਹ 40% ਤੋਂ ਉੱਤੇ ਘਟ ਗਿਆ। ਇੱਕ ਪਾਸੇ ਤਾਂ ਹੜ੍ਹ ਆ ਗਏ, ਉੱਥੇ ਤਬਾਹੀ ਮੱਚ ਗਈ। ਇਹ ਤਬਾਹੀ ਨਾਲੋਂ ਵੀ ਉੱਪਰ ਦੀ ਹੈ। ਇਹਨੇ ਤਾਂ ਹਰ ਬੰਦੇ ਦਾ ਨੁਕਸਾਨ ਕੀਤਾ। ਸਾਰਾ ਪੂਰੇ ਦਾ ਪੂਰਾ ਜਿੰਨਾ ਪੈਸਾ ਲੱਗਣਾ ਸੀ ਪੈਸਾ ਲੱਗ ਲਿਆ, ਖਰਚਾ ਹੋਣਾ ਸੀ ਖਰਚਾ ਹੋ ਗਿਆ। ਹੁਣ ਨਾ ਕੰਬਾਈਨਾਂ ਵੱਢਣ ਜੋਗੇ ਨੇ, ਨਾ ਉਹਨੂੰ ਵਾਹੁਣ ਜੋਗੇ ਨੇ। ਸੋ ਐਡਾ ਬੜਾ ਨੁਕਸਾਨ ਹੋਇਆ। ਉਹਦੇ ਲਈ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਅੱਜ ਮੈਡਮ ਡੀਸੀ ਪਟਿਆਲਾ ਨੂੰ ਮੈਮੋਰੰਡਮ ਦਿੱਤਾ ਕਿ ਇਹਨੂੰ ਤੁਸੀਂ ਸੈਂਟਰ ਸਰਕਾਰ ਕੋਲ ਵੀ, ਪੰਜਾਬ ਸਰਕਾਰ ਕੋਲ, ਦੋਹੇ ਅੱਧੇ ਅੱਧੇ ਪੈਸੇ ਪਾ ਕੇ ਘੱਟੋ ਘੱਟ 20-20 ਹਜ਼ਾਰ ਰੁਪਈਆ ਹਰ ਪਰ ਏਕੜ ਮਗਰ ਦੇਣਾ ਚਾਹੀਦਾ, ਤਾਂ ਕਿ ਕਿਉਂਕਿ ਉੱਧਰ ਤਾਂ ਲਾ ਕੇ ਲੋਕਾਂ ਨੇ ਮਦਦ ਵੀ ਕਰਤੀ, ਲੋਕ ਜਾ ਵੀ ਆਏ, ਪਰ ਇੱਥੇ ਨਾ ਕੋਈ ਮਦਦ, ਨਾ ਕਿਸੇ ਨੂੰ ਪਤਾ, ਕਿਸੇ ਨੂੰ ਪਤਾ ਵੀ ਹੈ ਨਹੀਂ। ਸੋ ਇੱਥੇ ਹਰ ਇੱਕ ਮਜ਼ਦੂਰ ਦਾ ਵੀ ਨੁਕਸਾਨ ਹੋਇਆ, ਆੜ੍ਹਤੀ ਦਾ ਵੀ ਨੁਕਸਾਨ ਹੋਇਆ, ਜ਼ਿਮੀਂਦਾਰ ਦਾ ਵੀ ਨੁਕਸਾਨ ਹੋਇਆ, ਆਮ ਲੋਕਾਂ ਦਾ ਵੀ ਨੁਕਸਾਨ ਹੋਇਆ। ਜੇ ਜ਼ਿਮੀਂਦਾਰ ਕੋਲ ਚਾਰ ਪੈਸੇ ਹੋਣਗੇ ਤਾਂ ਆ ਕੇ ਦੁਕਾਨ 'ਤੇ ਖਰਚੂਗਾ, ਕਿਉਂਕਿ ਸਾਰਿਆਂ ਦਾ ਹੀ ਨੁਕਸਾਨ ਹੈ, ਇਹਦੇ ਤੁਹਾਡਾ ਅਤੇ ਮੇਰਾ ਵੀ ਨੁਕਸਾਨ ਹੋਇਆ। ਸੋ ਉਹਦੇ ਲਈ ਅਸੀਂ ਇਹ ਮੈਮੋਰੰਡਮ ਦਿੱਤਾ ਹੈ ਅਤੇ ਇਹ ਨੁਕਸਾਨ ਮੇਰਾ ਖਿਆਲ ਬਹੁਤ ਵੱਡਾ ਨੁਕਸਾਨ ਹੈ। ਦੇਖਣ ਨੂੰ ਪਤਾ ਨਹੀਂ ਲੱਗਦਾ ਹੈ, ਪਰ ਜਿੱਥੇ ਜਿੱਥੇ ਤੁਸੀਂ ਜਾਂਦੇ ਹੋ ਉੱਥੇ ਪਤਾ ਲੱਗਦਾ ਵੀ ਕਿੱਡਾ ਬੜਾ ਨੁਕਸਾਨ ਹੋਇਆ। ਸੋ ਸਾਰੇ ਜਾਣੇ ਆਪਾਂ ਕੋਸ਼ਿਸ਼ ਕਰੀਏ ਕਿ ਸੈਂਟਰ ਜੇ ਪਹਿਲੀ ਗੱਲ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਉਹ ਸੈਂਟਰ ਸਰਕਾਰ ਦੇ ਕੋਲ ਜਾਣ, ਉਹਨੂੰ ਮਨਾਉਣ, ਆਪਣੀ ਈਗੋ ਪਿੱਛੇ, ਮੈਂ ਪਿੱਛੇ ਲੋਕਾਂ ਦਾ ਨੁਕਸਾਨ ਨਾ ਕਰਨ। ਜੇ ਇਹਨਾਂ ਨੇ ਨਾ ਕੁਛ ਕੀਤਾ, ਫਿਰ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਜਿਹੜਾ ਸੈਂਟਰ ਦਾ ਖੇਤੀਬਾੜੀ ਮੰਤਰੀ ਹੈ ਉਹਨੂੰ ਜਾ ਕੇ ਮਿਲੀਏ, ਉਹਨੂੰ ਕਹੀਏ ਕਿ ਵੀ ਤੁਸੀਂ ਇਹਨੂੰ ਜੋ ਕੁਦਰਤੀ ਆਫਤ ਹੈ, ਕੁਦਰਤੀ ਆਫਤ ਦੇ ਵਿੱਚ ਲੈ ਕੇ ਆਓ, ਬਹੁਤ ਬੜਾ ਨੁਕਸਾਨ ਹੈ, ਜਿੰਨਾ ਚਿਰ ਤੁਸੀਂ ਇਹਨੂੰ ਨਾਲ ਲੈ ਕੇ ਆਓਗੇ ਇਹਦੀ ਭਰਪਾਈ ਹੋਣੀ ਨਹੀਂ।
ਸਮਾਣੇ ਹਲਕੇ ਦੀ ਗੱਲ ਕੀਤੀ ਜਾਵੇ, ਉਹਦੀ ਰਿਪੋਰਟ ਵੀ ਨਾਲ ਲਗਾਈ ਗਈ, ਉਹ ਵੀ ਤੁਹਾਡੇ ਕੋਲ ਸਮਾਣਾ ਹਲਕਾ, ਉਹਨਾਂ ਦੇ ਪਿੰਡਾਂ ਦੇ ਵਿੱਚ ਹੈਗਾ।
ਸਾਰੇ ਜਿੱਥੇ ਜਿੱਥੇ ਹੈ ਨਾ, ਸਾਰੇ ਪੰਜਾਬ 'ਚ ਜਿੱਥੇ ਹੜ੍ਹ ਆ ਗਏ ਉੱਥੇ ਹੜ੍ਹਾਂ ਨਾਲ ਬਰਬਾਦੀ ਹੋ ਗਈ, ਜਿੱਥੇ ਰਹਿ ਗਿਆ ਉੱਥੇ ਤਕਰੀਬਨ ਸਾਰੇ ਪੰਜਾਬ 'ਚ, ਇਕੱਲੇ ਸਮਾਣੇ ਦੀ ਗੱਲ ਕਰ ਲਓ ਤੁਸੀਂ ਅਤੇ ਸਾਰੇ ਪਟਿਆਲੇ ਦੀ ਗੱਲ ਕਰ ਲਓ, ਚਾਹੇ ਤੁਸੀਂ ਸਾਰੇ ਪੰਜਾਬ ਦੀ ਗੱਲ ਕਰ ਲਓ, ਹਰ ਜਗ੍ਹਾ ਦੇ ਉੱਤੇ ਜਿੱਥੇ ਮਰਜ਼ੀ ਚਲੇ ਚਲੋ ਉੱਥੇ ਤੁਹਾਨੂੰ ਇਹ ਬੌਣਾ ਰੋਗ ਜਾਂ ਜਿਹੜਾ ਹਲਦੀ ਰੋਗ ਹੈ ਹਰ ਜਗ੍ਹਾ 'ਤੇ ਮਿਲੂਗਾ। ਇਹ ਅੱਗੇ ਹੋ ਜਾਂਦਾ ਕਦੇ ਕਦੇ ਮਾੜਾ ਮੋਟਾ ਹੋ ਜਾਂਦਾ, 1% 2% ਹੋ ਜਾਂਦੇ ਸੀਗਾ ਅੱਗੇ, ਪਰ ਐਤਕੀ 40-50% ਦੇ ਉੱਤੇ ਗੱਲ ਪਹੁੰਚ ਗਈ, ਜਿਹਦੇ ਨਾਲ ਬਹੁਤ ਬੜਾ ਨੁਕਸਾਨ ਹੋਇਆ।
ਰਾਠੌਰ ਸਾਹਿਬ, ਪੰਜਾਬ ਦੇ ਹਾਲਾਤ ਦੇਖੀਏ ਆਪਾਂ, ਦਿਨੋਂ ਦਿਨ ਜਿਹੜੇ ਨੇ ਵਿਗੜਦੇ ਜਾ ਰਹੇ ਨੇ, ਰੋਜ਼ ਗੈਂਗਵਾਰ ਹੋ ਰਹੀ ਆ, ਲੁੱਟਾਂ ਖੋਹਾਂ ਹੋ ਰਿਹਾ। ਤੁਹਾਨੂੰ ਲੱਗਦਾ ਨਹੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਕਿਹੜੇ ਰਾਹ ਵੱਲ ਤੁਰ ਰਿਹਾ ਹੈ?
ਦੇਖੋ, ਕਾਨੂੰਨ ਦਾ ਰਾਜ ਤਾਂ ਇੱਥੇ ਹੈ ਹੀ ਨਹੀਂ। ਇੱਥੇ ਤਾਂ ਰੋਜ਼ ਮਾਰ, ਕਿੱਥੇ ਰੋਜ਼ ਗੋਲੀ ਚੱਲਦੀ ਹੈ, ਗੈਂਗਸਟਰ ਰਾਜ ਹੋਇਆ ਪਿਆ, ਕੋਈ ਮਤਲਬ ਕਹਿਣ ਵਾਲੀ ਗੱਲ ਹੀ ਹੈ ਨਹੀਂ, ਕੋਈ ਕਿਸੇ ਦਾ ਡਰ ਨਹੀਂ, ਕਿਸੇ ਦਾ ਭੈ ਨਹੀਂ। ਪੁਲਿਸ ਆਪਾਂ ਦੇਖ ਹੀ ਰਹੇ ਹਾਂ ਪੁਲਿਸ ਦੇ ਵਿੱਚ ਕੀ ਹੋ ਰਿਹਾ, ਬਹੁਤ ਬੜਾ ਨੁਕਸਾਨ ਹੋ ਰਿਹਾ ਪੰਜਾਬ ਦਾ। ਇਹ ਜਿਹੜਾ ਬਦਲਾਅ ਸੀ ਉਹ ਬਿਲਕੁਲ ਪੂਰਾ ਬਦਲਾਅ ਲਿਆਤਾ ਉਹਨਾਂ ਨੇ, ਤਬਾਹੀ ਵਾਲੇ ਪਾਸੇ ਪੰਜਾਬ ਨੂੰ ਪਹੁੰਚਾਤਾ। ਆਪ ਕਹਿਣ ਨੂੰ ਜੋ ਮਰਜ਼ੀ ਕਹੀ ਜਾਏ, ਜੋ ਉਹਨਾਂ ਨੇ ਗੱਲਾਂ ਕੀਤੀਆਂ ਕਿ ਸਾਡੇ ਟਾਈਮ ਦੇ ਧਰਨਾ ਵੀ ਨਹੀਂ ਲੱਗੂਗਾ, ਸਾਡੇ ਟਾਈਮ 'ਚ ਨੌਕਰੀਆਂ ਮਿਲ ਜਾਣਗੀਆਂ, ਅੱਜ ਤੁਸੀਂ ਦੇਖ ਰਹੇ ਹੋ ਧਰਨੇ ਕਿੰਨੇ ਲੱਗ ਰਹੇ ਨੇ ਹਰ ਜਗ੍ਹਾ ਦੇ ਉੱਤੇ। ਕਿਤੇ ਵੀ ਕੋਈ ਕੰਮ ਦੀ ਗੱਲ ਨਹੀਂ ਹੋ ਰਹੀ ਹੈ, ਕੋਈ ਇੰਪਲੋਇਮੈਂਟ ਨਹੀਂ ਹੈ, ਕੋਈ ਇੰਡਸਟਰੀ ਨਹੀਂ ਆ ਰਹੀ ਹੈ ਅਤੇ ਹਰ ਬੰਦੇ ਡਰਦਾ। ਯੂਪੀ ਅਤੇ ਪੰਜਾਬ ਦਾ ਜ਼ਮੀਨ ਅਸਮਾਨ ਦਾ ਫਰਕ ਸੀ। ਅੱਜ ਦਾ ਇੰਡਸਟਰੀਸਟ ਹੈ ਉਹ ਯੂਪੀ ਕੰਨੀ ਮੂੰਹ ਕਰ ਰਿਹਾ, ਪੰਜਾਬ ਦਾ ਇੰਡਸਟਰੀ ਉੱਧਰ ਵੀ ਜਾ ਰਿਹਾ। ਇਹ ਕਿਉਂ ਹੈ? ਕਿਉਂਕਿ ਲਾਅ ਐਂਡ ਆਰਡਰ ਹੈ ਨਹੀਂ। ਸਭ ਤੋਂ ਪਹਿਲਾਂ ਬੰਦਾ ਚਾਹੁੰਦਾ ਹੈ ਕਿ ਮੈਂ ਸੇਫਟੀ ਹੋਵੇ ਮੇਰੀ, ਮੈਂ ਕੰਮ ਆਰਾਮ ਨਾਲ ਕਰ ਸਕਾਂ, ਉਹ ਇੱਥੇ ਹੈ ਨਹੀਂ। ਰੋਜ਼ ਫਿਰੌਤੀਆਂ ਦੀਆਂ ਚਿੱਠੀਆਂ ਆਉਂਦੀਆਂ ਨੇ, ਟੈਲੀਫੋਨ ਆਉਂਦੇ ਨੇ, ਸੋ ਇਹ ਕਰਕੇ ਇੱਥੇ ਪੰਜਾਬ ਦਾ ਮਾਹੌਲ ਬਹੁਤ ਮਾੜਾ ਹੈ। ਅਤੇ ਇਹ ਤਾਂ ਹੁਣ ਮੇਰਾ ਖਿਆਲ ਹੈ ਵੀ ਇਹ ਸਰਕਾਰ ਤੋਂ ਬਾਅਦ ਹੀ ਹੋਰ ਜੋ ਕੁਛ ਹੋਣਾ, ਕਿਉਂਕਿ ਇਹਨਾਂ ਨੇ ਤਾਂ ਕੁਛ ਨਹੀਂ ਕਰਨਾ ਹੈ।
ਠੀਕ।